ਉਹ ਰਾਣਾ ਗੁਰਜੀਤ ਉਹਨਾਂ ਦੇ ਉਹ ਵਾਕਫ ਹੈ ਬੰਦੇ, ਵਾਕਫੀ ਤਾਂ ਹੁੰਦੀਆਂ, ਲੇਕਿਨ ਰਾਣਾ ਗੁਰਜੀਤ ਜੀ ਨੂੰ ਵੀ ਅਸੀਂ ਮਿਲਾਂਗੇ ਇਸ ਸੰਬੰਧ ਦੇ ਵਿੱਚ ਕਮੇਟੀ ਵਾਲਿਆਂ ਨੂੰ ਲੈ ਕੇ ਕਿ ਉਹ ਸਾਡੇ ਹਲਕੇ 'ਚ ਦਖਲ ਨਾ ਦੇਵੇ।
ਸਰ, ਇਹਦੇ ਇਹਦਾ ਮਸਲਾ ਹੱਲ ਹੋਊਗਾ ਕਿਵੇਂ? ਤਾਂ ਹੁਣ ਤੁਸੀਂ ਇੱਥੇ ਵਾਅਦਾ ਕੀ ਕਰਕੇ ਚੱਲੇ ਹੋ ਲੋਕਾਂ ਦੇ ਨਾਲ ਕਿ ਤੁਸੀਂ ਕਿਹਾ ਕਿ ਸਰਕਾਰ ਨੇ ਮਨਜ਼ੂਰੀਆਂ ਦੇ ਦਿੱਤੀਆਂ ਨੇ?
ਮੈਂ ਇਹ ਵਾਅਦਾ ਕਰਕੇ ਚੱਲਿਆ, ਸਰਕਾਰ ਨੇ ਮਨਜ਼ੂਰੀਆਂ ਦਿੱਤੀਆਂ, ਲੇਕਿਨ ਅਜੇ ਫਾਈਨਲ ਕੁਝ ਨਹੀਂ ਹੋਇਆ, ਕਿਉਂਕਿ ਪਬਲਿਕ ਦੀ ਵੀ ਸੁਣੀ ਜਾਂਦੀ। ਪਬਲਿਕ ਦੀ ਜਦੋਂ ਸੁਣੀ ਤਾਂ ਪਬਲਿਕ ਨੇ ਨਾ ਕਰਤੀ ਹੈ। ਹੁਣ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਹੱਥ ਵਿੱਚ ਹੈ ਕਿ ਇਹਨੂੰ ਮਨਜ਼ੂਰੀ ਨਾ ਦੇਵੇ, ਲੇਕਿਨ ਜੇ ਮਨਜ਼ੂਰੀਆਂ ਹੋ ਵੀ ਜਾਣਗੀਆਂ, ਸਰਕਾਰਾਂ ਬਦਲਦੀਆਂ ਵੀ ਹੈ, ਤਾਂ ਇਹ ਕੰਮ ਚੱਲਣਾ ਨਹੀਂ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਜਿੱਥੋਂ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਲੰਘੇ, ਪਰਿਵਾਰ ਲੰਘਿਆ, ਉਸ ਏਰੀਏ ਦੇ ਵਿੱਚ ਇੱਕ ਵੱਡਾ ਸੰਘਰਸ਼ ਚੱਲ ਰਿਹਾ। ਸੰਘਰਸ਼ ਕਿਉਂ ਚੱਲ ਰਿਹਾ? ਕਿਉਂਕਿ ਇੱਕ ਇੱਥੇ ਫੈਕਟਰੀ ਲੱਗ ਰਹੀ ਹੈ, ਦੋ ਹਜ਼ਾਰ ਅਠਾਰਾਂ ਦੇ ਵਿੱਚ ਮਨਜ਼ੂਰ ਹੋਈ ਔਰ ਜ਼ਮੀਨ ਖਰੀਦੀ ਗਈ ਔਰ ਹੁਣ ਉਸ ਨੂੰ ਮਨਜ਼ੂਰੀਆਂ ਮਿਲ ਗਈਆਂ ਔਰ ਇੱਕ ਸੰਘਰਸ਼ ਕਮੇਟੀ ਹੈ ਜਿਹੜੀ ਮੋਰਚਾ ਲਾ ਰਹੀ ਹੈ ਔਰ ਲੜਾਈ ਲੜ ਰਹੀ ਹੈ।
ਮਨਜ਼ੂਰ ਨਹੀਂ ਹੋਈ, ਜ਼ਮੀਨ ਖਰੀਦੀ।
ਉਸ ਦੇ ਵਿੱਚ ਹਾਅ ਦਾ ਨਾਅਰਾ ਮਾਰਨ ਦੇ ਲਈ ਸਾਬਕਾ ਮੁੱਖ ਮੰਤਰੀ charanjit singh channi ਔਰ ਹੁਣ ਦੇ ਮੈਂਬਰ ਪਾਰਲੀਮੈਂਟ ਪਹੁੰਚੇ ਹੋਏ ਆ। ਸਰ, ਇਲਾਕਾ ਤਾਂ ਲੜਾਈ ਲੜ ਹੀ ਰਿਹਾ ਸੀ, ਤੁਹਾਡਾ ਆਪਣਾ ਹਲਕਾ ਹੈਗਾ, ਕਿਉਂ ਇਹ ਹੋਇਆ ਕਿ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਹੁਣ ਤੱਕ ਇਹ ਏਡੀ ਲੰਬੀ ਲੜਾਈ ਲੜਨੀ ਪਈ ਲੋਕਾਂ ਨੂੰ, ਖਾਸ ਤੌਰ ਤੇ ਤੁਹਾਡੀ ਵੀ ਵਿੱਚੋਂ ਟਰਨ ਹੋਈ ਤਿੰਨ ਮਹੀਨੇ ਦੀ, ਉਸ ਦੇ ਵਿੱਚ ਇਸ ਨੂੰ ਨਾ ਮਨਜ਼ੂਰ ਕੀਤਾ ਜਾ ਸਕਦਾ?
ਇਸ ਤਰ੍ਹਾਂ ਕਿ ਪਹਿਲਾਂ ਇਹਨਾਂ ਦੀ ਕੱਲੀ ਜ਼ਮੀਨ ਸੀ, ਇਹਨਾਂ ਨੇ ਉਹ ਜ਼ਮੀਨ ਖਰੀਦੀ, ਇਹਨਾਂ ਨੂੰ ਕੋਈ ਮਨਜ਼ੂਰੀ ਨਹੀਂ ਮਿਲੀ ਕਾਂਗਰਸ ਸਰਕਾਰ ਦੇ ਵਿੱਚ। ਹੁਣ ਆ ਕੇ ਇਹ ਸਰਕਾਰ ਨੇ ਇੱਕ ਹਫ਼ਤੇ 'ਚ ਸਾਰੀਆਂ ਮਨਜ਼ੂਰੀਆਂ ਕਰਤੀਆਂ, ਜਿਹਦੇ ਕਰਕੇ ਇਹ ਸੰਘਰਸ਼ ਖੜਾ ਹੋਇਆ। ਤੇ ਮੈਂ ਵੀ ਅੱਜ ਇਸ ਸੰਘਰਸ਼ ਦੇ ਵਿੱਚ ਆਇਆ, ਹਾਲਾਂਕਿ ਮੈਂ ਪਹਿਲਾਂ ਵੀ ਇਹਨਾਂ ਦੇ ਹੱਕ 'ਚ ਆਵਾਜ਼ ਬੁਲੰਦ ਕੀਤੀ ਹੈ, ਪਾਰਲੀਮੈਂਟ ਦੇ ਵਿੱਚ ਸਵਾਲ ਵੀ ਲਗਾਇਆ, ਲੇਕਿਨ ਅੱਜ ਮੈਂ ਇਹਨਾਂ ਨੂੰ ਅੱਜ ਮਿਲ ਕੇ ਲੋਕਾਂ ਦੇ ਵਿੱਚ ਸਮਰਥਨ ਸਾਰੇ ਲੋਕਾਂ ਨੇ ਇੱਥੇ ਦਿੱਤਾ ਤੇ ਮੈਂ ਸੰਘਰਸ਼ ਕਮੇਟੀ ਦਾ ਧੰਨਵਾਦੀ ਹਾਂ ਕਿ ਉਹ ਇੱਕ ਚੰਗੀ ਲੜਾਈ ਲੜ ਰਹੇ।
ਸਰ, ਤੁਸੀਂ ਤਾਂ ਚੰਗੀ ਤਰ੍ਹਾਂ ਸਮਝਦੇ ਹੋਵੋਗੇ ਕਿ ਇਹਦੀ ਜੜ ਕਿੱਥੇ ਪਈ ਹੈ, ਬੇਸਿਕਲੀ ਕਿੱਥੋਂ ਕਹਾਣੀ ਸ਼ੁਰੂ ਹੁੰਦੀ ਹੈ, ਫੈਕਟਰੀ ਲਾਉਣ ਦੇ ਵਾਸਤੇ ਜ਼ਮੀਨ ਇੱਥੇ ਖਰੀਦੀ ਜਾਂਦੀ ਹੈ। ਕੀ ਤੁਸੀਂ ਇਸ ਜੜ ਨੂੰ ਫੜ ਸਕੇ ਹੋ ਕਿ ਉੱਥੇ ਤੱਕ ਅਪਰੋਚ ਹੋਵੇ? ਕਿਉਂਕਿ ਜਦੋਂ ਅਸੀਂ ਸੁਣ ਰਹੇ ਸੀ ਤਾਂ ਉਸ ਦੇ ਵਿੱਚ ਤੁਹਾਡੀ ਪਾਰਟੀ ਦੇ ਰਾਣਾ ਗੁਰਜੀਤ ਹੋਰਾਂ ਦਾ ਨਾਮ ਵੀ ਆ ਰਿਹਾ ਸੀ।
ਦੇਖੋ, ਰਾਣਾ ਗੁਰਜੀਤ ਉਹਨਾਂ ਦੇ ਉਹ ਵਾਕਫ ਹੈ ਬੰਦੇ, ਵਾਕਫੀ ਤਾਂ ਹੁੰਦੀਆਂ, ਲੇਕਿਨ ਰਾਣਾ ਗੁਰਜੀਤ ਜੀ ਨੂੰ ਵੀ ਅਸੀਂ ਮਿਲਾਂਗੇ ਇਸ ਸੰਬੰਧ ਦੇ ਵਿੱਚ ਕਮੇਟੀ ਵਾਲਿਆਂ ਨੂੰ ਲੈ ਕੇ ਕਿ ਉਹ ਸਾਡੇ ਹਲਕੇ 'ਚ ਦਖਲ ਨਾ ਦੇਵੇ।
ਸਰ, ਇਹਦੇ ਇਹਦਾ ਮਸਲਾ ਹੱਲ ਹੋਊਗਾ ਕਿਵੇਂ? ਤਾਂ ਹੁਣ ਤੁਸੀਂ ਇੱਥੇ ਵਾਅਦਾ ਕੀ ਕਰਕੇ ਚੱਲੇ ਹੋ ਲੋਕਾਂ ਦੇ ਨਾਲ ਕਿ ਤੁਸੀਂ ਕਿਹਾ ਕਿ ਸਰਕਾਰ ਨੇ ਮਨਜ਼ੂਰੀਆਂ ਦੇ ਦਿੱਤੀਆਂ ਨੇ?
ਮੈਂ ਇਹ ਵਾਅਦਾ ਕਰਕੇ ਚੱਲਿਆ ਕਿ ਸਰਕਾਰ ਨੇ ਮਨਜ਼ੂਰੀਆਂ ਦਿੱਤੀਆਂ, ਲੇਕਿਨ ਅਜੇ ਫਾਈਨਲ ਕੁਝ ਨਹੀਂ ਹੋਇਆ, ਕਿਉਂਕਿ ਪਬਲਿਕ ਦੀ ਵੀ ਸੁਣੀ ਜਾਂਦੀ। ਪਬਲਿਕ ਦੀ ਜਦੋਂ ਸੁਣੀ ਤਾਂ ਪਬਲਿਕ ਨੇ ਨਾ ਕਰਤੀ ਹੈ। ਹੁਣ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਹੱਥ ਵਿੱਚ ਹੈ ਕਿ ਇਹਨੂੰ ਮਨਜ਼ੂਰੀ ਨਾ ਦੇਵੇ, ਲੇਕਿਨ ਜੇ ਮਨਜ਼ੂਰੀਆਂ ਹੋ ਵੀ ਜਾਣਗੀਆਂ, ਸਰਕਾਰਾਂ ਬਦਲਦੀਆਂ ਵੀ ਹੈ, ਤਾਂ ਇਹ ਕੰਮ ਚੱਲਣਾ ਨਹੀਂ ਹੈ।
ਪਾਰਲੀਮੈਂਟ 'ਚ ਗੱਲ ਕਰ ਰਹੇ ਹੋ ਤੁਸੀਂ?
ਮੈਂ ਪਾਰਲੀਮੈਂਟ ਦੇ ਵਿੱਚ ਸਵਾਲ ਲਗਾ ਚੁੱਕਿਆ ਤੇ ਗੱਲ ਵੀ ਕਰਾਂਗਾ ਠੋਕ ਕੇ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਇਲਾਕਾ ਨਿਵਾਸੀ ਨਹੀਂ ਚਾਹੁੰਦੇ ਕਿ ਇਹ ਪੇਪਰ ਮਿਲ ਲੱਗੇ, ਕਿਉਂਕਿ ਇਸ ਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਪੈਦਾ ਹੁੰਦੀਆਂ ਨੇ, ਭਵਿੱਖ ਦੇ ਵਿੱਚ ਬਹੁਤ ਸਾਰੇ ਨੁਕਸਾਨ ਹੁੰਦੇ ਆ। ਤਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਪਹੁੰਚੇ ਸੀ, ਲੋਕਾਂ ਨੂੰ ਵਿਸ਼ਵਾਸ ਦਵਾਇਆ ਕਿ ਇਹ ਫੈਕਟਰੀ ਉਹ ਨਹੀਂ ਲੱਗਣ ਦੇਣਗੇ, ਕੋਸ਼ਿਸ਼ ਕਰਨਗੇ ਕਿ ਇਸ ਦੇ ਖਿਲਾਫ ਡਟ ਕੇ ਲੜਾਈ ਲੜੀ ਜਾਵੇ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ ਅਨਮਿਊਟ, ਚਮਕੌਰ ਸਾਹਿਬ।